ਮੈਂ ਇਸ ਰੋਡ ਤੋਂ ਅਕਸਰ ਲੰਘਦਾ ਹਾਂ ਜੀ ਔਰ ਮੈਂ ਦੇਖਿਆ ਵੀ ਜਿਹੜਾ ਇਹ ਬਹੁਤ ਅੱਛਾ ਕੰਮ ਹੈ ਇੱਥੇ ਇੱਕ ਬਾਇਓ ਸੀएनजी ਪਲਾਂਟ ਹੈ ਔਰ ਕਿਸਾਨਾਂ ਨੂੰ ਬਹੁਤ ਫਾਇਦਾ ਕਿ ਜਿਹੜੇ ਇਹ ਪਰਾਲੀ ਦੀਆਂ ਗੰਢਾਂ ਬਣਾ ਕੇ ਇੱਥੇ ਸਟੋਰ ਕਰਦੇ ਆ ਤੇ ਉਹਦੇ ਨਾਲ ਫਿਰ ਜਿਹੜੀ ਬਾਇਓ ਸੀएनजी ਆਪਣੀ ਫਿਊਲ ਦੀ ਰਿਕੁਆਇਰਮੈਂਟ ਵੀ ਪੂਰੀ ਹੁੰਦੀ ਹੈ ਔਰ ਖੇਤ ਵੀ ਕਲੀਅਰ ਹੋ ਜਾਂਦੇ ਆ ਔਰ ਕਿਸਾਨਾਂ ਨੂੰ ਸਾਰਨਾ ਨਹੀਂ ਪੈਂਦਾ ਜਿਹੜਾ ਝੋਨੇ ਦੀ ਪਰਾਲੀ ਨੂੰ ਇਹ ਬਹੁਤ ਅੱਛਾ ਇਨੀਸ਼ੀਏਟਿਵ ਹੈ ਔਰ ਉਹਨਾਂ ਨੇ ਸਾਰਾ ਅਰੇਂਜਮੈਂਟ ਵੀ ਕੀਤਾ ਕਿ ਇਹਦੇ ਵਿੱਚ ਵੀ ਉਹਨਾਂ ਨੇ ਜਿਹੜਾ ਹੈਗਾ ਸਾਰਾ ਐਂਬੂਲੈਂਸ ਦੀ ਰੋਡ ਪਾਵੇ ਰੱਬ ਨਾ ਕਰੇ ਕਿਤੇ ਲੋਡ ਪਾ ਜਾ ਤਾਂ ਐਂਬੂਲੈਂਸ ਵਿੱਚ ਜਾ ਸਕਦੀ ਆ ਇਹ ਜਿਹੜਾ ਜਖਵਾਲੀ ਦਾ ਅੱਡਾ ਹੈਗਾ ਨਾ ਜੀ ਇਹਦੇ ਵਿੱਚ ਕੁਝ ਉੱਥੇ ਕਲੋਨੀ ਵੀ ਬਣੀਆਂ ਹੋਈਆਂ ਤੇ ਉਹਦੇ ਵੀ ਇਸ ਤਰ੍ਹਾਂ ਬਹੁਤ ਨੇੜੇ ਆ ਰੈ residențial ਏਰੀਆ ਤੇ ਵੀ ਬਹੁਤ ਕਾਫੀ ਲੋਕਾਂ ਦੇ ਘਰ ਹੈ ਤੇ ਮੈਨੂੰ ਲੱਗਿਆ ਵੀ ਇਹ ਛੋਟਾ ਜਿਹਾ ਇੱਕ ਜਿੰਮ ਹੈ ਨਾ ਕਈ ਵਾਰੀ ਆਪਾਂ ਨਹੀਂ ਗੱਲ ਧਿਆਨ ਚ ਰੰਦੀ ਵੀ ਇਹਦੇ ਵਿੱਚ ਤੇ ਜਿੱਥੇ ਕੋਈ ਦੁਕਾਨ ਹੈ ਜਾਂ residențial ਏਰੀਆ ਉਹਦੇ ਵਿਚਾਲੇ ਗ੍ਰੀਨ ਬੈਡ ਜਿਹੜੇ ਹੈਗੇ ਆ ਦੋ ਤਿੰਨ ਰੋ ਜੜੀਆਂ ਹੈਗੀਆਂ ਉਹ ਐਵਰ ਗ੍ਰੀਨ ਟਰੀਜ਼ ਦੀਆਂ ਜਿਵੇਂ ਸ਼ੌਕਾ ਹੁੰਦਾ ਗਾਰਡਨੀਆਂ ਹੁੰਦਾ ਮਰੀਆ ਹੁੰਦਾ ਵੀ ਜੇ ਤਿੰਨ ਚਾਰ ਰੋਜੜੀਆਂ ਤਰਖਤਾਂ ਨਹੀਂ ਆ ਜਿਹੜਾ ਟਿੰਬਰ ਵੀ ਉਹ ਵੀ ਜਿਹਦੀ ਜਨੇ ਸਟੋਰ ਕੀਤਾ ਜਿਹਨੇ ਜ਼ਮੀਨ ਲਈ ਉਹਦੇ ਹੋਏਗਾ ਨਾ ਜੀ ਉਹ ਟਿੰਬਰ ਗਰੋ ਕਰੇਗਾ ਇੱਕ ਤਾਂ ਸੋਨਾ ਵੀ ਲੱਗੇਗਾ ਤੇ ਦੂਜਾ ਜੇ ਰੱਬ ਨਾ ਕਰੇ ਕਿਤੇ ਕੋਈ ਫਾਇਰ ਇਨਸੀਡੈਂਸ ਹੋ ਜਾਂਦੀ ਹੈ ਜਾਂ ਕੁਝ ਹੋ ਜਾਂਦਾ ਤੇ ਜਿਹੜਾ ਆਪਣਾ ਰੈ residențial ਏਰੀਆ ਉਹਨਾਂ ਦੀ ਪ੍ਰੋਟੈਕਸ਼ਨ ਵੀ ਹੋਰ ਇੱਕ ਦੁਵਾਰ ਦਾ ਕੰਮ ਵੀ ਕਰਨਗੇ ਸ਼ੀਲਡ ਦਾ ਕੰਮ ਵੀ ਕਰਨਗੇ ਇਹ ਜੀ ਨੂੰ ਹਾਈਲਾਈਟ ਕਰਨੇ ਮੇਰੀ ਐਮਐਲਐਸ ਆਪਣਾ ਗੱਲ ਹੋਈ ਫਿਰ ਅਸੀਂ ਵਿਜ਼ਿਟ ਕੀਤਾ ਅੱਜ ਉਹਨਾਂ ਦੀ ਡਿਊਟੀ ਕਿਤੇ ਹੋਰ ਲੱਗੀ ਹੋਈ ਸੀ ਉਹਨਾਂ ਨੇ ਵੀ ਆਣਾ ਸੀ ਤੇ ਡੀਸੀ ਸਾਹਿਬ ਆਏ ਆ ਮੇਰੇ ਡਿਪਟੀ ਕਮਿਸ਼ਨ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਦੇ ਪਹਿਲਾਂ ਇਹ ਚੁੱਕਾ ਦੇਣਗੇ ਜੀ ਜਿਹੜੇ ਮਤਲਬ ਇਹਦਾ ਫਾਇਦਾ ਇਹ ਹੋ ਗਿਆ ਵੀ ਜੇ ਕੱਲ ਨੂੰ ਕੋਈ ਗੱਲਬਾਤ ਵੀ ਹੁੰਦੀ ਆ ਤਾਂ ਰੈਜ਼ੀਡੈਂਸ਼ੀਅਲ ਏਰੀਆ ਨੂੰ ਕਿਸੇ ਨੂੰ ਨੁਕਸਾਨ ਨਾ ਹੋਵੇ ਤੇ ਐਂਬੂਲੈਂਸ ਬਾਕੀ ਸਾਰਾ ਕੁਝ ਠੀਕ ਆ ਜੀ ਇਹਦੇ ਚ ਐਂਬੂਲੈਂਸ ਦੀ ਮੂਵਮੈਂਟ ਦਾ ਰੱਖਿਆ ਹੋਇਆ ਉਹਨਾਂ ਨੇ ਪਾਣੀ ਦਾ ਵੀ ਅਰੇਂਜਮੈਂਟ ਕੀਤਾ ਹੋਇਆ ਬਾਕੀ ਸਾਰਾ ਕੁਝ ਠੀਕ ਹੈਗਾ ਬਸ ਇੱਕ ਪੁਆਇੰਟ ਸੀਗਾ ਜਿਹੜਾ ਰੈ residențial ਏਰੀਆ ਜਾਂ ਸ਼ਾਪਸ ਦੇ ਨੇੜੇ ਜਿਹੜਾ ਹੈਗਾ ਉਹਨੂੰ ਕਲੀਅਰ ਕਰਕੇ ਉੱਥੇ ਇੱਕ ਗ੍ਰੀਨ ਬੈਲਟ ਕ੍ਰੀਏਟ ਕੀਤੀ ਜਾਵੇ ਬਿਟਵੀਨ ਜਿਹੜਾ ਰੈ residențial ਏਰੀਆ ਹੈਗਾ ਔਰ ਜਿਹੜਾ ਡੰਪ ਹੈਗਾ ਸਟੋਰੇਜ ਹੈਗਾ ਪਰਾਲੀ ਦਾ ਇਹ ਵਾਲਾ ਇਸ਼ੂ ਸੀਗਾ ਪਬਲਿਕਨ ਰਸਤਾ ਔਰ ਹੈਲਥ ਪੁਆਇੰਟ ਤੋਂ ਹੈਲਥ ਹੈਜ਼ਰਡ ਕਿਸੇ ਵੇਲੇ ਬਣ ਸਕਦਾ ਹੈ ਉਹਦੇ ਵਾਸਤੇ ਮੇਰਾ ਮੈਂ ਆਈ ਵਾਂਟਡ ਟੂ ਫਲੈਗ ਦਾ ਇਸ਼ੂ ਵੀ ਉਹਨੂੰ ਹਾਈਲਾਈਟ ਕੀਤਾ ਜਾਵੇ ਔਰ ਉਹਦੇ ਚ ਪ੍ਰੋਕਾਸ਼ਨਰੀ ਮੀਅਰ ਲੈ ਲਈ ਜਾਵੇ ਉਸ ਤੋਂ ਪਹਿਲਾਂ ਕਿ ਕੋਈ ਮਸ ਮੇਰਾ ਪਿੰਡ ਆ ਉੱਥੇ ਲੋਕਾਂ ਕੋਲ ਜਗ੍ਹਾ ਨਹੀਂ ਹੁੰਦੀ ਸੋ ਉਹਨਾਂ ਨੇ ਇੱਕੋ ਹੀ ਜਗ੍ਹਾ ਦੇ ਉੱਤੇ ਗੁਹਾਰੀਆਂ ਵੀ ਲਾਈਆਂ ਹੋਈਆਂ ਸੀ ਤੇ ਤੂੜੀ ਦੇ ਜਿਹੜੇ ਕੁੱਪ ਵੀ ਸੀਗੇ ਉਹਦੇ ਚ ਅੱਗ ਲੱਗ ਗਈ ਤੇ ਉਹ ਐਂਬੂਲੈਂਸ ਵਾਲੇ ਨੇੜੇ ਨਹੀਂ ਜਾ ਪਾ ਰਹੇ ਸੀ ਮੈਂ 4-5 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮਗਾਈਆਂ ਤੇ ਉਹਨਾਂ ਨੂੰ 4 ਘੰਟੇ ਲੱਗ ਗਏ ਉਹਨੂੰ ਕੰਟਰੋਲ ਕਰਨ ਵਾਸਤੇ ਨਾ ਤੂੜੀ ਬਚੀ ਨਾ ਗੁਹਾਰੀਆਂ ਬਚੀਆਂ ਕਿਉਂਕਿ ਉਹਦੇ ਚ ਮਤਲਬ ਸਕੋਪ ਹੀ ਨਹੀਂ ਸੀਗਾ ਕਿ ਉਹਦੇ ਅੰਦਰ ਜਾ ਕੇ ਉਹਨੂੰ ਅੱਗ ਬੁਝਾਈ ਜਾ ਸਕੇ ਇਸ ਕਰਕੇ ਹੋਰ ਵੀ ਜਿਹੜਾ ਮਤਲਬ ਕਈ ਜਗ੍ਹਾ ਤੇ ਫਾਰਡੀਆਂ ਐਕਸੀਡੈਂਸਸ ਹੁੰਦੀਆਂ ਆਪਣੇ ਜਦੋਂ ਪਿੱਛੇ ਜੇ ਇੱਕ ਕਿਸਾਨ ਵੀ ਸਾਡਾ ਜਿਹੜਾ ਕੈਦੂ ਕੈਦੂ ਪਰੈਂਟ ਸੀ ਮੇਰਾ ਚੁਲਸ ਕੇ ਮਰ ਗਿਆ ਮੈਂ ਪੀਜੀਆ ਹੀ ਗਿਆ ਉਹਨਾਂ ਦਾ ਇਲਾਜ ਕਰਾਇਆ ਉੱਥੇ ਫਰੀਦਕੋਟ ਤੋਂ ਆਏ ਹੋਏ ਸੀ ਮੋੜ ਮੰਡੀ ਤੋਂ ਆਏ ਹੋਏ ਸੀ ਸੋ ਉਹ ਵੀ ਈਸ਼ੂ ਮੈਂ ਬਾਰੀ-ਬਾਰੀ ਫਲਾਇਆ ਕਿਤਾ ਵੀ ਜਿਹੜੇ ਕਿਸਾਨ ਵੀ ਹੈ ਨਾ ਜੀ ਜਿਹੜੇ ਦੋ ਕਿਸਾਨ ਆ ਉਹ ਜੇ ਆਪਣੇ ਕਣਕ ਦੇ ਵਿਚਾਰੇ ਦੋਨੋਂ ਇੱਕ ਇੱਕਿਆਰਾ ਸਰੋਂ ਦਾ ਬੀਜ ਲੜਨ ਉਹਦੇ ਨਾਲ ਵੀ ਜਦੋਂ ਸਭ ਤੋਂ ਪਹਿਲਾਂ ਕੱਟੇ ਜਾਂਦੀਆਂ 15-20 ਦਿਨ ਤੇ ਉੱਥੇ ਫਿਰ ਹਰਾਚਾਰਾ ਵੇਚਦੇ ਨੇ ਤੇ ਗ੍ਰੀਨ ਬੈਲਟਸ ਉੱਥੇ ਵੀ ਕ੍ਰੀਏਟ ਹੋ ਜਾਣਗੀਆਂ ਤੇ ਫਿਰ ਮਤਲਬ ਕਣਕ ਦਾ ਵੀ ਵੱਡਾ ਨੁਕਸਾਨ ਨਹੀਂ ਹੋ ਸਕਦਾ ਕਿਤੇ ਮਤਲਬ ਉਹਦੇ ਚ ਉਹਨੂੰ ਉਹ ਖਾਲੀ ਜਗ੍ਹਾ ਹੋਏਗੀ ਉੱਥੇ ਫਾਇਰ ਬ੍ਰਿਗੇਡ ਵੀ ਜਾ ਸਕਦੀ ਹੈ ਔਰ ਉਹਨੂੰ ਕੰਟਰੋਲ ਕੀਤਾ ਜਾ ਸਕਦਾ ਤੇ ਘਟੋ ਘਟ ਜਾਣਾ ਨਹੀਂ ਜਾਣ ਗਿਆ ਔਰ ਵੱਡਾ ਨੁਕਸਾਨ ਨਹੀਂ ਹੋ ਸਕਦਾ 2-4 ਕਿੱਲੇ ਸੋ ਸਕਦਾ ਜਿਵੇਂ 200 ਏਕੜ 400 ਏਕੜ ਚੋਣੀ ਹੋਏਗਾ ਸੋ ਇਸ ਤਰ੍ਹਾਂ ਦੇ ਪਬਲਿਕ ਇੰਟਰਸਟ ਦੇ ਇਸ਼ੂ ਆ ਜਿਹੜੇ ਮੈਂ ਮੌਕੇ ਤੋਂ ਮੌਕੇ ਹਾਈਲਾਈਟ ਕਰਦਾ ਰਹਿਣਾ ਕੋ ਦੇਖੋ ਕੋਵਿਡ ਨੂੰ ਲੈ ਕੇ ਮੈਂ ਬਾਰ ਬਾਰ ਕਹਿੰਦਾ ਕਿ ਅਸੀਂ ਬਹੁਤ ਜ਼ਿਆਦਾ ਸਾਵਧਾਨੀ ਸਰਕਾਰ ਵਰਤ ਰਹੀ ਆ ਆਪਾਂ ਸਾਵਧਾਨੀਆਂ ਸਾਰੀਆਂ ਵਰਤੀਆਂ ਇਹ ਪੈਨਿਕ ਕਰਨ ਦੀ ਕੋਈ ਵੀ ਕਿਸੇ ਕਿਸਮ ਦੀ ਆਪਾਂ ਅਫਵਾਹਾਂ ਤੇ ਯਕੀਨ ਨਾ ਕਰੀਏ ਪੰਜਾਬ ਦੇ ਹਾਲਾਤ ਬਹੁਤ ਅੱਛੇ ਆ ਪਹਿਲਾਂ ਵੀ ਵੈਸੇ ਪੰਜਾਬ ਚ ਲੇਟ ਆਂਦਾ ਲੇਕਿਨ ਪਿੱਛੇ ਜੇ ਕੇਸ ਜਿਵੇਂ ਕੇਰਲ ਦੇ ਵਿੱਚ ਔਰ ਉਧਰ ਆਪਣੇ ਕਰਨਾਟਕਾ ਚ ਮਹਾਰਾਸ਼ਟਰ ਚ ਇਵਨ ਦਿੱਲੀ ਦੇ ਵਿੱਚ ਜਾਂ ਆਸੇ ਪਾਸੇ ਗੁੜਗਾਓ ਚ ਵਧੇ ਆ ਆਪਣੇ ਜਿਹੜੇ ਆਏ ਵੀ ਆ ਕੇਸਸ ਉਹ ਇੱਕ ਤਾਂ ਕੇਰਲ ਤੋਂ ਆਇਆ ਸੀ ਜੀ ਬਾਕੀ ਜਿਹੜੇ ਮੇਨ ਹੈਗੇ ਆ ਯੂਪੀ ਤੋਂ ਜਿਹੜੇ ਆਪਣੇ ਰਿਸ਼ਤੇਦਾਰਾਂ ਨੂੰ ਵਿਜ਼ਿਟ ਕਰਨ ਆਏ ਸੀ ਤੇ ਉਹਨਾਂ ਦੇ ਜਿਹੜੇ ਕੰਟੈਕਟ ਰੇਸਿੰਗ ਕਰ ਰਹੇ ਆ ਉਹਨਾਂ ਦੇ ਵਿੱਚੋਂ ਪੋਜ਼ਿਟਿਵ ਆਇਆ ਜਿਹੜੇ ਕੰਟੈਕਟ ਰੇਸਿੰਗ ਦੇ ਵਿੱਚੋਂ ਅਸੀਂ ਉਹਨਾਂ ਨੂੰ ਹੋਮ ਕੁਆਰੰਟਾਈਨ ਕਰ ਰਹੇ ਆ ਇਹ ਕੋਈ ਨਵਾਂ ਵੇਰੀਐਂਟ ਨਹੀਂ ਆ ਮਤਲਬ ਅਜੇ ਇਹਨੂੰ ਕਿਸੇ ਨੇ ਵੀ ਨਾ ਤਾਂ WHO ਨੇ ਨਾ ਸਾਡੀ ਗਵਰਨਮੈਂਟ ਆਫ ਇੰਡੀਆ ਨੇ ਉਹਨੂੰ ਵੇਰੀਐਂਟ ਆਫ ਇੰਟਰਸਟ ਕਹਿੰਦੇ ਆ ਉਹਨੂੰ ਉਹ ਨਹੀਂ ਕੀਤਾ ਅਬਜ਼ਰਵੇਸ਼ਨ ਅਸੀਂ ਰੱਖ ਰਹੇ ਆ ਤੇ ਪੈਨਿਕ ਕਰਨ ਦੀ ਲੋੜ ਨਹੀਂ ਆ ਜਿਹੜੀ ਪ੍ਰੋਕਾਸ਼ਨ ਦੀ ਲੋੜ ਆ ਉਹ ਹੈਗਾ ਜਿਹੜੇ ਪ੍ਰੈਗਨੈਂਟ ਲੇਡੀਆਂ ਹੈ ਬਹੁਤ ਜ਼ਿਆਦਾ ਬ ਜਿਨ੍ਹਾਂ ਦਾ ਡਾਇਲਿਸਿਸ ਹੋ ਰਿਹਾ ਕੋਈ ਕੈਂਸਰ ਦਾ ਪੇਸ਼ੈਂਟ ਹੈ ਕੋਈ ਅਨਕੰਟਰੋਲਡ ਬਲੱਡ ਪ੍ਰੈਸ਼ਰ ਸ਼ੂਗਰ ਜੋ ਕੋਈ ਸਟੀਰੋਇਡ ਦੀ ਦਵਾਈ ਲੈਂਦਾ ਹੋ ਕੋਰਗਨ ਟ੍ਰਾਂਸਪਲੈਂਟਲੀ ਜਾਂ ਕਿਸੇ ਹੋਰ ਵਜ੍ਹਾ ਦੇ ਨਾਲ ਇਸਤਵਾ ਵਾਸਤੇ ਜਿਹੜੇ ਮਲ ਟੇਬਲ ਕਰਪਸ ਦੇ ਪੇਸ਼ੈਂਟ ਆ ਉਹਨਾਂ ਨੂੰ ਐਡਵਾਈਜ਼ਰੀ ਆ ਕਿ ਉਹ ਆਪਣਾ ਭੀੜ ਭੜਕਿਆ ਵਾਲੀ ਜਗ੍ਹਾ ਤੇ ਨਾ ਜਾਣ ਜੇ ਬਾਜ਼ਾਰ ਜਾਂ ਵਿਆਹ ਤੇ ਜਾਣਾ ਪੈਂਦਾ 마ਸਕ ਯੂਜ਼ ਕਰਨ ਤੇ ਜਿਹਨੂੰ ਕੋਈ ਖਾਂਸੀ ਚ ਕਾ ਮੁਖਾਰ ਹੈਗਾ ਆਪਣਾ ਟੈਸਟ ਜ਼ਰੂਰ ਕਰਾਵੇ ਤੇ 마ਸਕ ਯੂਜ਼ ਕਰੇ ਇਹ ਬੜੀਆਂ ਪ੍ਰਕਾਸ਼ਨ ਲੈਣ ਦੀ ਲੋੜ ਆ ਇਸ ਵਾਰੀ ਸਰਕਾਰ ਕੋਲੇ ਸਾਰਾ ਤਜਰਬਾ ਵੀ ਆ ਦਵਾਈਆਂ ਵੀ ਆ ਐਮਰਜੈਂਸੀ ਹਕੂਪੈਂਡ ਵੀ ਆ ਟ੍ਰੇਨਡ ਸਟਾਫ ਵੀ ਆ ਸੋ ਅਸੀਂ ਬਹੁਤ ਅੱਛੀ ਪੋਜੀਸ਼ਨ 'ਚ ਆ ਹੁਣ ਕੋਈ ਪੈਨਾ ਕਰਨ ਦੀ ਲੋੜ ਨਹੀਂ ਆਪਣਾ ਕੰਮ ਨਾਰਮਲ ਹੈਲਥੀ ਇੰਡੀਵਿਜੂਅਲਸ ਆ ਉਹਨਾਂ ਵਾਸਤੇ ਕੋਈ ਐਸੋਸ਼ੀਏਟਡ ਅਡਵਾਈਸਰੀ ਨਹੀਂ ਹੈ ਹਾਂ ਜਿਹੜੇ ਇਮਿਊਨ ਕੰਪਰੋਮਾਈਜ਼ਡ ਨੇ ਉਹਨਾਂ ਦਾ ਮੈਂ ਸਾਰੇ ਡਿਟੇਲ ਦੱਸਾਂਗਾ